ਪੱਗ ਬੰਨ੍ਹ ਲਈ ਯਾਰ, ਕੱਪੜੇ ਦਿੱਤੇ ਹੀ ਨਹੀਂ, ਉੱਥੇ ਜਾ ਕੇ ਬਾਹਰ ਬਹਿ ਗਈਆਂ ਨੇ ਦੋਵੇਂ ਜਾਣੀਆਂ।
ਲੱਗੀ ਹੈ ਕਿ ਮੈਂ ਜੋ ਕਿਹਾ ਵਾ।
ਉਹ ਮੰਮਾ, ਮੈਨੂੰ ਪਹਿਲਾਂ ਹੀ ਪਤਾ ਸੀ ਇਹ ਜਨਾਨੀ ਦਾ, ਇਹ ਹੈ ਹੀ ਸ਼ੁਰੂ ਤੋਂ ਹੀ ਇਦਾਂ ਦੀ ਰਹੀ ਆ, ਇਹ ਨਹੀਂ ਸੁਧਰ ਸਕਦੀ।
ਆਹੋ, ਪਾਪਾ ਆ ਗਏ ਈ ਓ ਤੇ।
ਸਾਰੀ ਦਿਹਾੜੀ ਚੁਗਲੀਆਂ ਬਸ ਦੂਜਿਆਂ ਦੀਆਂ, ਹੈਂ, ਆਪਣਾ ਕੰਮ ਧਿਆਨ ਨਹੀਂ ਦੇਣਾ। ਆਪਣਾ ਕੰਮ ਕਰੋ ਤੁਸੀਂ, ਕਿਸੇ ਕੋਲ ਕੀ ਲੈਣਾ? ਮੈਨੂੰ ਕੱਪੜੇ ਦਿਓ।
ਉਹ ਤੁਹਾਨੂੰ ਪਤਾ ਹੀ ਨਹੀਂ ਲੱਗਦਾ ਕਿੱਥੇ ਪਏ, ਉੱਥੇ ਤੇ ਪਏ ਨੇ ਕੱਪੜੇ। ਕਿਸੇ ਚੀਜ਼ ਦਾ ਨਹੀਂ ਪਤਾ ਲੱਗਦਾ ਤੁਹਾਨੂੰ।
ਕਿੱਥੇ ਪਏ ਨੇ?
ਆਹ ਦੱਸਾਂ।
ਆ ਭੱਜ ਭੱਜ।
ਬਹਿ ਕੇ ਕਿਤੇ ਬਹਿ ਜਾਈਏ ਤੇ ਤੁਹਾਨੂੰ ਪਤਾ ਕੀ ਹੁੰਦਾ।
ਭੱਜ ਭੱਜ ਪੈਣਾ।
ਆਹ ਵੇਖੋ ਕੱਪੜੇ।
ਅਤੇ ਆਹ ਬੜੇ ਗੰਦੇ ਮੰਦੇ, ਨਾ ਪ੍ਰੈਸ ਨਾ ਲੈਣਾ ਨਾ ਦੇਣਾ।
ਤੇ ਚੰਗੇ ਤੇ ਹੈ ਨੇ, ਹੁਣ ਕਿੱਦਾਂ ਹੋਣੇ ਆ?
ਆਹ ਚੰਗੇ ਨੇ, ਮੈਂ ਨਹੀਂ ਪਾਉਣੇ।
ਆਹ, ਨਹੀਂ ਪਾਉਣੇ, ਪਖੰਡ ਕਿੱਡੇ।
ਪੈਂਟ ਮੈਂ ਪਾ ਲੈਣਾ ਵਾ, ਆਹ ਸ਼ਰਟ ਨਹੀਂ ਮੈਂ ਪਾਉਣੀ।
ਆਹ ਪਾ ਲਓ ਫਿਰ, ਆਹ ਕਰ।
ਇਹ ਪ੍ਰੈਸ ਨਹੀਂ ਜੀ, ਪ੍ਰੈਸ ਕਰਾਓ।
ਆਹ, ਕਰਾ ਦਿੰਨੇ ਪ੍ਰੈਸ ਤੁਹਾਨੂੰ। ਰੌਲਾ ਹੀ ਪਾਈ ਜਾਂਦੇ ਆ। ਇਹਦੇ ਨਖਰੇ ਹੀ ਨਹੀਂ ਮੁੱਕਦੇ ਕਿਤੇ, ਨਖਰੇ ਹੀ ਬੜੇ ਨੇ ਇਹਦੇ। ਆਹ ਲੈ ਕੁੜੀਏ, ਪ੍ਰੈਸ ਕਰ ਦੇ ਮਾਸਾ।
ਪ੍ਰੈਸ ਮੈਂ ਕਦ ਨਾ ਕਰਦਾ, ਬੱਤੀ ਤੇ ਆਉਣ ਨਹੀਂ ਡਈ। ਦੱਸ।
ਆਉਂਦੀ ਜਦ ਬੱਤੀ ਆਉਂਦੀ ਉਦੋਂ ਚੁਗਲੀਆਂ ਕਰਦੀਆਂ।
ਤੇ ਦੋ ਪੈਰ ਤੇ ਇੱਥੇ ਜਾਣਾ ਵਾ, ਉੱਥੇ ਤੁਹਾਨੂੰ ਬਹਾਨਾ ਚਾਹੀਦਾ ਬਸ ਕਿਸੇ ਨਾ ਕਿਸੇ ਗੱਲ ਤੋਂ।
ਤੇ ਫਿਰ ਮੈਂ ਕੱਪੜੇ ਬਨੈਣ ਵੀ ਪਾ ਕੇ ਜਾਵਾਂ ਦੋ ਪੈਰ? ਆ ਪਾੜਦਾ ਨੇ ਨਾਲੇ ਨਾਲੇ।
ਨਹੀਂ ਤੇ ਪ੍ਰੈਸ ਕੀਤੇ ਕੱਪੜੇ ਪਾਉਂਦੇ ਨਹੀਂ?
ਮੈਂ ਇੱਧਰ ਹੀ ਚੱਲ ਜਾਣਾ, ਰਹਿਣ ਦੇ।
ਤੇ ਪ੍ਰੈਸ ਕੀਤੇ ਹੀ ਹੋਣ ਤੇ ਫੇਰ ਹੀ ਪਾਈਦੇ ਆ।
ਲੜਾਈ ਵੱਲ ਧਿਆਨ ਹੁੰਦਾ ਆ। ਕੁੜੀ ਨੂੰ ਚੁੱਕ ਛੱਡਦੀ, ਕੰਮ ਤੂੰ ਕੋਈ ਕਰਦੀ ਨਹੀਂ ਜਾਂ।
ਆਹੋ, ਚੰਗਾ, ਨਹੀਂ ਕਰਦੀ ਤੇ ਮੈਂ ਚੱਲੀ ਆ ਭੈਣ ਆਪਣੀ ਕੋਲ।
ਆਹੋ।
ਆਹੋ, ਆਪੇ ਵੇਹਨੀ ਆ ਕੌਣ ਕਰਦਾ ਵਾ।
ਉਹਦਾ ਇੱਥੇ ਪੰਗਾ ਸਾਰਾ।
ਆਹੋ।
ਭੈਣ ਜਿਹੜੀ ਆ, ਉਹ ਜਿਹੜੀ ਉਹ ਅੰਮ੍ਰਿਤਸਰ ਵਾਲੀ ਆ ਨਾ, ਉਹੋ ਹੀ ਤੈਨੂੰ ਚੁਗਲੀਆਂ ਕਰ ਕਰ ਕੇ ਚੁੱਕੀ ਜਾਂਦੀ ਆ।
ਆਹੋ, ਉਹ ਕਰਦੀ ਆ।
ਤੂੰ ਤੇ ਨਹੀਂ ਲੜਦੀ।
ਤੁਸੀਂ ਤਾਂ
ਉਹ ਲੜਾਉਂਦੀ ਆ, ਸਾਡੇ ਘਰ ਕਪੱਤ ਪਾਇਆ ਉਹਨੇ।
ਤੁਸੀਂ ਬਹੁਤ ਸ਼ਰੀਫ ਜੇ, ਤੁਸੀਂ ਨਹੀਂ ਲੜਦੇ ਗੇ।
ਮੈਂ ਇੱਧਰ ਹੀ ਚੱਲ ਜਾਣਾ। ਜਾਣਾ ਹੋਏ ਨਾ, ਇਹਨੇ ਕਸੂਮਤ ਲਾਉਣੀ ਆ, ਜਾਂ ਕੱਪੜਾ ਗੰਦਾ ਦਊ, ਚਾਹੇ ਪ੍ਰੈਸ ਤੋਂ ਬਗੈਰ ਦਊ, ਚਾਹੇ ਕੋਈ ਨਾ ਕੋਈ ਮੇਰੇ ਅੱਗੇ ਵੀ ਕੰਮ ਜਿਹੜਾ ਹੋਣਾ, ਉਹ ਵੀ ਨਹੀਂ ਇਹਨੇ ਇਸ ਜਨਾਨੀ ਨੇ ਹੋਣ ਦੇਣਾ। ਕਿਤੇ ਸਰਕਾਰੇ ਦਰਬਾਰੇ ਕੰਮ ਕੋਈ ਪੈ ਜੇ ਨਾ, ਤੇ ਘਰੋਂ ਹੀ ਹੁੰਦਾ ਵੀ ਇਹ ਨਹੀਂ ਕੰਮ ਬਣਨਾ ਜਦੋਂ ਜਾਣਾ। ਇਸ ਤਰ੍ਹਾਂ ਇਹਨੇ ਕਲੇਸ਼ ਪਾ ਪਾ ਕੇ ਭੇਜਣਾ ਮੈਨੂੰ ਕੁੜੀ ਨੂੰ ਮਾੜਾ ਜਿਹਾ।
ਨਹੀਂ, ਮੈਂ ਕਲੇਸ਼ ਪਾਉਣੀ ਆ ਨਾ, ਤੇ ਆਹ ਲਓ ਫੜੋ ਕੁੜੀ ਤੇ ਮੈਂ ਚੱਲੀ ਆ ਆਪਣੀ ਭੈਣ ਕੋਲ। ਆਹੋ।
ਤੇਰੀ ਭੈਣ ਨੂੰ ਜਿਹੜਾ ਨਾ, ਉਹਨੂੰ
ਦੇ ਇਹਨੂੰ ਪ੍ਰੈਸ ਕਰਕੇ ਕੱਪੜੇ, ਭਾਵੇਂ ਇਨਵੇਟਰ ਤੇ ਹੀ ਦੇ।
ਜਦੋਂ ਦੀ ਮੈਂ ਭੈਣ ਕੋਲ ਚੱਲੀ, ਮਾੜੀ ਜਿਹੀ ਗੱਲ ਹੋਈ ਆ, ਮੈਂ ਭੈਣ ਕੋਲ, ਮੈਂ ਭੈਣ ਕੋਲ।
ਤੇ ਜਾਣਾ ਨਹੀਂ ਆ? ਜਦੋਂ ਮੈਂ ਕਰਦੀ ਕੁਛ ਨਹੀਂ, ਮੈਂ ਜਾਣਾ ਨਹੀਂ?
ਤੇ ਹੁਣ ਤੈਨੂੰ ਅਸੀਂ ਭੇਜਣ ਡਏ ਆ। ਚਲੋ। ਤੂੰ ਹੀ ਉਹਦੇ ਵੱਲ ਨੂੰ ਬਾਂਹ ਕਰ ਲਾ। ਉਹ ਅੱਗੇ ਭੂਏ ਚੜ੍ਹੀ ਆ ਤੇਰੇ ਕਰਕੇ ਵੀ ਤੂੰ ਮੇਰੇ ਨੂੰ ਕਰ ਕੋਈ ਇਹ।
ਨਹੀਂ, ਸਾਂਭੋ ਤੇ ਫਿਰ ਪਤਾ ਲੱਗੇ ਤੁਹਾਨੂੰ। ਸਾਂਭੋ ਇਹਨੂੰ। ਇੱਕ ਦਿਨ ਵੀ ਕੱਢ ਜਾਓ ਕਿਤੇ, ਮੈਨੂੰ ਫੇਰ ਕਿਉਂ।
ਮੈਂ ਭਾਵੇਂ ਜੀਵਾਂ ਭਾਵੇਂ ਮਰਾਂ, ਸਾਂਭ ਲਾਂਗਾ ਮੈਂ।
ਚਲੋ ਵੇਖ ਲੈਨੇ ਆ।
ਆਹੋ। ਕੁੜੀਆਂ ਦਾ ਕੀ ਕਸੂਰ ਹੈ ਵਿਚਾਰੀਆਂ? ਤੇ
ਇਹਦਾ ਕਸੂਰ ਨਹੀਂ ਆ। ਤੁਸੀਂ ਤਾਂ ਲੜਨ ਨੂੰ ਸ਼ੇਰ ਜੇ ਨਾ।
ਨਹੀਂ, ਨਹੀਂ, ਤੂੰ ਜਾ ਕੇ ਸਵਾਦ ਵੇਖ ਲੈ, 6-7 ਦਿਨ ਜਦੋਂ ਬਗਾਨੇ ਘਰ ਰਹੀਏ ਨਾ।
ਕੋਈ ਨਹੀਂ, ਵੇਖ
ਜਦੋਂ 6-7 ਦਿਨ ਬਗਾਨੇ ਘਰ ਰਹੀਏ, ਭਾਵੇਂ ਕਿੰਨਾ ਆਪਣਾ ਦੇਖਦਾ ਹੈ, ਸਗੀਆਂ ਕੁੜੀਆਂ ਨੂੰ ਨਹੀਂ ਰੱਖਦਾ ਕੋਈ।
ਨਹੀਂ ਰੱਖਦਾ, ਤੇ ਆਪੇ ਪਤਾ ਲੱਗ ਜਾਏਗਾ ਨਾ ਜਦੋਂ ਸਾਂਭੋਗੇ ਫੇਰ।
ਪਤਾ ਲੱਗੂ ਤੈਨੂੰ ਜਦੋਂ ਮਿਹਣੇ ਵੱਜਣਗੇ।
ਇੱਕ ਦਿਨ ਵੀ ਵੇਖਿਆ ਹਾਂ ਕਿਤੇ ਹੁੰਦੇ ਕਿ ਨਹੀਂ ਪਰੇਸ਼ਾਨ।
ਜਦੋਂ ਤੰਗ ਕੀਤਾ ਨਾ ਰੋਈ। ਮੇਰੀ ਬਹਾਦਰੀ ਆ, ਮੈਂ ਸਾਂਭਣ ਡਈ ਆ।
ਤੇ ਲੈ ਜਾ ਫਿਰ, ਨਾਲ ਹੀ ਲੈ ਜਾ ਫਿਰ।
ਮੈਂ ਕਿਆ ਕਰਾਂ?
ਭਰਾਵਾ, ਇਹ ਤੇ ਕੰਮ ਹੀ ਬੜਾ ਅੱਜ ਖਤਰੇ ਵਾਲਾ, ਇਹ ਤਾਂ ਦੋਵੇਂ ਹੀ ਲੜੀ ਜਾਂਦੇ। ਮੈਨੂੰ ਨਾ ਕਿਤੇ ਡਾਂਗਾ ਡੂੰਗਾ ਪੈ ਜਾਣ, ਮੈਂ ਲਾਵਾਂ ਛੇਤੀ ਨਾਲ ਪ੍ਰੈਸ। ਕਿੱਥੇ ਤਾਰ ਤੂਰ?
ਮੇਰੇ ਮਗਰ ਹੀ ਪਏ ਹੁੰਦੇ ਨੇ, ਮੇਰੇ ਮਗਰ ਹੀ ਪਏ ਹੁੰਦੇ ਨੇ। ਮੇਰੇ ਜਿਹਨੂੰ ਸਾਰੀ ਉਮਰ ਇਹ ਰਾਸ ਹੀ ਨਹੀਂ ਆਈ ਇਹ ਮੇਰੇ ਨਾਲ ਇਹਦੀ। ਹਾਂ, ਆਪੇ ਪਤਾ ਲੱਗੇਗਾ ਜੇ ਜਾਵਾਂਗੀ ਨਾ, ਫਿਰ ਵੇਖੀਂ ਹਾਂ ਚੀਕਾਂ ਨਿਕਲਦੀਆਂ 2 ਦਿਨ ਬਾਅਦ। ਹਾਂ, ਇੱਕ ਦਿਨ 'ਚ ਹੀ ਪਤਾ ਲੱਗ ਜਾਣਾ ਵਾ। ਮੈਂ ਕਿੱਡਾ ਤੰਗ ਕੀਤਾ ਇਹਨੇ ਮੈਨੂੰ। ਸਾਰੀ ਉਮਰ ਇਹ ਲੜਦਾ ਹੀ ਰਿਹਾ ਮੇਰੇ ਨਾਲ। ਆ ਲੈ ਨੀ ਕੁੜੀਏ, ਪਰਾਂ ਕਰ ਇਹਨੂੰ, ਮੇਰੇ ਪ੍ਰੈਸ ਕਰ ਪਹਿਲਾਂ। ਹਾਂ।
ਠੀਕ ਹੈ ਮੰਮੀ, ਤੁਹਾਡੇ ਘਰ ਦੀ।
ਸੂਟ ਫੜਾਈ ਜਾਂਦੀ ਵੀ ਮੇਰੇ ਪ੍ਰੈਸ ਕਰਦੇ, ਤੂੰ ਉੱਥੇ ਚੱਲੀ ਆ ਵਿਆਹ, ਠੀਕ ਹੈ ਨਾ? ਤੇ ਮੇਰੇ ਰਹਿਣ ਦੇ, ਉੱਤਰ ਹੀ ਚੱਲ ਜਾ, ਦੋ ਪੈਰ ਜਾਣਾ। ਆਹ ਕੁੜੀ ਤੇ ਫੜ, ਰੋਣ ਡਈ ਆ।
ਮੈਂ ਕਿਉਂ ਫੜਾਂ ਕੁੜੀ? ਆਪੇ ਤੁਹਾਨੂੰ ਪਤਾ ਲੱਗੇਗਾ ਇੱਕ ਦਿਨ 'ਚ ਹੀ, ਵੇਖ ਪਤਾ ਲੱਗ ਜਾਣਾ ਤੁਹਾਨੂੰ। ਆਹੋ। ਉਤਰਾ ਬੜੇ ਲੜਦੇ ਮੇਰੇ ਨਾਲ।
ਤੇਰੇ ਨਾਲ ਨਹੀਂ ਵਾਰੇ ਆ ਸਕਦਾ ਬੰਦਾ, ਠੀਕ ਹੈ ਨਾ? ਤੇਰੇ ਨਾਲ ਵਾਰੇ ਨਹੀਂ ਆ ਸਕਦਾ ਬੰਦਾ।
ਹਾਂ, ਹਾਂ, ਮੇਰੇ ਨਾਲ ਕਾਹਤੋਂ ਆਉਣਾ ਵਾ?
ਮੂੰਹ ਸਿਰ ਗੱਲ ਦਾ ਹੋਏ ਨਾ। ਆਹੋ। ਤੇ ਤੂੰ ਜਿਹੜੀ ਆ ਮਾੜੀ ਜਿਹੀ ਗੱਲ ਤੋਂ ਭੈਣ ਕੋਲ ਚੱਲੀ ਆ, ਮੈਂ ਭੈਣ ਕੋਲ
ਜਦੋਂ ਜਾਣਾ ਨਹੀਂ ਆ, ਜਦੋਂ ਤੁਸੀਂ ਪਰੇਸ਼ਾਨ ਕਰਨਾ ਅਗਲੇ ਨੂੰ, ਮੈਨੂੰ ਘੜੀ ਨਹੀਂ ਵੇਖ ਕੇ ਰਾਜੀ ਤੁਸੀਂ।
ਪਰੇਸ਼ਾਨ ਮੈਂ ਤੇ ਇੰਨਾ ਹੀ, ਕੱਪੜੇ ਪ੍ਰੈਸ ਕਰਦੇ, ਹੋਰ ਕੀ ਪਰੇਸ਼ਾਨ?
ਕੱਪੜੇ ਪ੍ਰੈਸ ਕਰਦੇ, ਇੱਥੇ ਦੋ ਪੈਰ ਜਾਣਾ ਤੇ ਪ੍ਰੈਸ ਕਰਦੇ।
ਜਸਮੀਤ, ਪੁੱਤ ਉਰਾਂ ਆਈਂ ਮਾਸਾ ਕੁ, ਕੁੜੀ ਫੜੀਂ। ਮੈਂ ਨਾ ਸ਼ਹਿਰ ਜਾਣਾ, ਬੜੇ ਜ਼ਰੂਰੀ ਕੰਮ। ਤੇ ਆਹ ਕੁੜੀ ਦੇ ਲਾਗੇ ਤੂੰ ਰਹੋ ਤੇ ਮੈਂ ਥੋੜਾ ਕੰਮ ਕਰਾਂ।
ਤੇ ਡੈਡੀ ਜੀ, ਉਹ ਰੋਟੀ ਬਣਾਉਣੀ ਦੁਪਹਿਰੇ ਤੇ ਮੈਂ ਇਹਨੂੰ ਫੜੂੰਗੀ ਕਿ ਮੈਂ ਕੀ ਕੀ ਕਰੂੰਗੀ?
ਵੇਰ ਗਈ ਆ।
ਇਹਨੇ ਤੇ ਮੈਨੂੰ ਕੁਛ ਕਰਨ ਨਹੀਂ ਦੇਣਾ ਤੁਹਾਡੇ ਸਾਹਮਣੇ।
ਉਹਨੂੰ ਕਹਿ ਹਾਂ ਨਾ ਜਾਏ, ਮਾਸਾ ਮਨਾ।
ਡੈਡੀ ਜੀ, ਮੈਂ ਬੜੀ ਵਾਰੀ ਕਿਹਾ, ਉਹ ਵੀ ਮੈਨੂੰ ਖਾਣ ਪੀਣ ਦੇ ਤੇ ਤੁਸੀਂ ਘੱਟ ਮਾਸਾ ਬੋਲਣਾ ਸੀ।
ਮੈਂ ਤੇ ਇਹੋ ਕਿਹਾ ਪ੍ਰੈਸ ਕਰ ਦੋ ਕੱਪੜੇ, ਮੈਂ ਹੋਰ ਕੀ ਕਹਿ ਤਾ ਉਹਨੂੰ? ਤੂੰ ਵੀ ਉਹਦੇ ਵੱਲ ਦੀ ਸਾਈਡ ਲੈਨੀ, ਤੇਰੇ ਵੀ ਦਿਲ 'ਚ ਵੀ ਵਾਹ ਪਾਪੇ ਨੂੰ ਸਿੱਧਿਆਂ ਕਰ ਹੀ ਲਈਏ, ਭੁੱਖਿਆਂ ਮਾਰੀਏ ਅੱਜ, ਬਹਾਨੇ ਮਾਰਨ ਡਈ ਆ।
ਲੈ, ਚਲੋ ਠੀਕ ਹੈ, ਮੈਂ ਫੜ ਲੈਨੀ ਕੁੜੀ, ਫਿਰ ਰੋਟੀ ਦਾ ਇੰਤਜ਼ਾਮ ਕਰ ਲਿਓ।
ਹੈ ਤੇ ਮੈਲੇ ਹੀ ਆ, ਪਰ ਹੁਣ ਪਾ ਲਈਏ ਇਸ ਤਰ੍ਹਾਂ ਹੀ। ਦੂਜਾ ਕਲੇਸ਼ ਪੈ ਗਿਆ। ਆ ਦਰਜੀ ਦੇ ਵੇਖ, ਆ ਕਾਲਰ ਦੇ ਪਿਛਲੇ ਪਾਸੇ ਐਉਂ ਨੂੰ ਲੀਕਾਂ ਤੇ ਇੱਧਰ ਐਉਂ ਨੂੰ। ਮਾੜਾ ਦਰਜੀ ਨਾ ਹੋਏ, ਕਿਹੜੇ ਦਰਜੀ ਨੇ ਆਪਣਾ ਸਟਿੱਕਰ ਵੀ ਨਹੀਂ ਲਾਇਆ ਕਿ ਬੰਦਾ ਆਪਣੀ ਗੱਲ ਹੀ ਕਰ ਲੇ ਫੋਨ ਫਾਨ ਵੀ ਆਹ ਕੀ ਬਣਾਇਆ ਈ। ਸਾਰੀ ਉਮਰ ਕੱਪੜਾ ਵਧੀਆ ਪਾਇਆ। ਆਹ ਕੁੜੀ ਜਦੋਂ ਦੀ ਆਈ ਆ, ਇਹਨੇ ਕਲੇਸ਼ ਹੀ ਪਾ ਛੱਡਿਆ ਵੀ ਹੁਣ ਉਹਨੂੰ ਮਨਾ ਸਕਦੀ ਚ ਹੌਲੀ ਜਿਹੀ ਕਹੇ ਵੀ ਮੰਮਾ ਨਾ ਜਾ। ਇਹਨੇ ਸਗੋਂ ਉਹਨੂੰ ਕਹਿਣਾ, ਜਾ ਜਾ ਮੰਮੀ, ਜਾ ਜਾ। ਇਹਨੂੰ ਪਤਾ ਨਹੀਂ ਹੈਗਾ। ਸਾਰੀ ਦਿਹਾੜੀ ਚੁਗਲੀਆਂ ਕਰਨੀਆਂ ਬਹਿ ਬਹਿ ਕੇ ਸੋਫਿਆਂ ਤੇ, ਕੰਮ ਕੋਈ ਕਰਨਾ ਨਹੀਂ। ਆਹ ਮੇਰੇ ਬਾਹਰ ਹੁਣ ਉਹਨੂੰ ਕਹਿੰਦੇ ਤੂੰ ਚੁੱਕ, ਚੁੱਕਣਾ ਪੈਣਾ।
ਨਾ ਸੱਚੀ ਮੁੱਚੀ ਕਿਹੜੀ ਤੁਰ ਪਈ। ਘੜੀ ਦੀ ਘੜੀ ਗੁੱਸਾ ਤੇ ਕਰਦੀ ਹੁੰਦੀ ਆ, ਮੰਨ ਜਾਂਦੀ ਹੁੰਦੀ ਮੁੜ ਕੇ।
ਵੇਖ, ਲੜਾਈ ਕਰਕੇ ਆਪ ਤੇ ਸਾਰਾ ਕਸੂਰ ਮੁੜ ਕੇ ਮੇਰਾ ਹੈ। ਮੈਂ ਇਹਨਾਂ 'ਚ ਕਲੇਸ਼ ਪਾਉਣੀ ਆ ਨਾ, ਹੁਣ ਫਿਰ ਮੈਂ ਵੀ ਨਹੀਂ ਇਹਨਾਂ ਦੀ ਲੜਾਈ ਸੁਲਝਣ ਦੇਣੀ। ਅੱਗੇ ਤੇ ਮੈਂ ਸੋਚਣ ਡਈ ਸੀ ਮੰਮੀ ਨੂੰ ਮਨਾ ਕੇ ਲੈ ਆਵਾਂ ਸਕੂਟਰੀ ਤੇ ਮਗਰ ਜਾ ਕੇ, ਹੁਣ ਨਹੀਂ ਮੈਂ ਜਾਂਦੀ।
ਕੁੜੀਏ, ਤੂੰ ਵੀ ਇਹਨੂੰ ਮਾੜਾ ਜਿਹਾ ਕਹਿ ਵੀ ਨਾ ਲੜੇ।
ਮੈਂ ਨਹੀਂ ਕਹਿਣਾ, ਮੈਂ ਤਾਂ ਤੁਹਾਡੇ 'ਚ ਕਲੇਸ਼ ਪਾਉਣੀ, ਮੈਨੂੰ ਕੀ ਲੋੜ ਹੈ ਤੁਹਾਡੀ ਗੱਲ ਕਰਨ ਦੀ, ਜੋ ਮਰਜ਼ੀ ਕਰਦੇ ਰਹੋ।
ਉਹ ਪੰਗਾ ਪੈ ਗਿਆ। ਕੁੜੀ ਆ ਤੇ ਕੁੜੀ ਵੀ ਟੇਢੀ ਹੋ ਗਈ ਆ। ਹੁਣ ਸਿੰਮੋ ਨੂੰ ਲਿਆਉਣਾ ਘੜੀ ਕੁ ਨੂੰ ਮੋਟਰਸਾਈਕਲ ਤੇ ਜਾ ਕੇ। ਅਨੂ, ਤੂੰ ਮੋਟਰਸਾਈਕਲ ਤੇ ਬਹਿ ਜਾਏਗੀ? ਹੈਂ? ਬਹਿ ਜਾਏਗੀ? ਹਾਂ, ਕਹਿੰਦੀ ਆ ਕੁੜੀ ਬਹਿ ਜਾਏਗੀ। ਫਿਰ ਉਹਨੂੰ ਮਗਰ ਬਿਠਾ ਲਾਂਗੇ ਸਿੰਮੋ ਨੂੰ ਅਸੀਂ।
ਬੈਠਾ ਰਹਿ, ਬੈਠਾ ਰਹਿ, ਹੁਣ ਇੱਥੇ ਬੈਠ। ਮੈਂ ਚੱਲੀ ਆ ਹੁਣ। ਤੂੰ ਵੇਖੀਂ, ਇੱਕ ਦਿਨ 'ਚ ਹੀ ਪਤਾ ਲੱਗ ਜਾਂਦਾ।
ਨਿੱਕੀ ਜਿਹੀ ਗੱਲ ਤੋਂ ਤਿਲਕਣ ਡਈ ਐ, ਇਸ ਤਰ੍ਹਾਂ ਥੋੜਾ ਕਰੀਦਾ।
ਨਿੱਕੀ ਜਿਹੀ ਗੱਲ ਤੋਂ ਤੁਸੀਂ ਤੇ ਹਟਦੇ ਹੀ ਨਹੀਂਗੇ।
ਹਟਦਾ ਕੀ, ਮੈਂ ਕੀ ਕਿਹਾ ਤੈਨੂੰ?
ਤੁਸੀਂ ਕਿਹਾ ਨਹੀਂ ਕੁਛ।
ਜਾ, ਜਾ, ਜਦੋਂ ਤੁਰ ਕੇ ਜਾਏਂਗੀ ਨਾ 3 ਕਿਲੋਮੀਟਰ, ਤੇਰੀ ਵੀ ਹੋਸ਼ ਟਿਕਾਣੇ ਆ ਜੂ। ਨਹੀਂ ਤੇ ਹੁਣ ਮੁੜ ਕੇ ਨਾ ਆਈਂ ਉੱਥੋਂ ਵੀ ਹੰਭ ਗਈ ਆਂ, ਜਾਂ ਫੋਨ ਨਾ ਕਰੀਂ ਮੈਨੂੰ ਵੀ ਲੈ ਜਾਓ ਆਣ ਕੇ। ਖੁਸ਼ੀ ਖੁਸ਼ੀ ਚਲ ਗਈ ਉਹ। ਲਿਆਉਣਾ ਪੈਣਾ ਹੁਣ ਜਾ ਕੇ। ਹੁਣ ਮੈਂ ਕੁੜੀ ਫੜ ਕੇ ਬਹਿ ਗੂੰ ਇੱਥੇ, ਸ਼ਹਿਰ ਦਾ ਕੰਮ ਕਰੀਏ, ਇਹਨਾਂ ਦਾ ਕੀ ਹੈ। ਚੱਲ ਸੁਣੋ, ਹੁਣ ਇੱਥੇ ਤੇ ਬਹਿ ਨਹੀਂ ਜਰਾ। ਆ ਮੇਰਾ ਪੁੱਤ, ਲਿਆਈਏ ਦਾਦੀ ਨੂੰ। ਗਰਮ ਤੇ ਨਹੀਂ ਸੀ। ਉਹ ਜਾਣ ਡਈ ਓ। ਤੇ ਸੁਣ, ਗੱਲ ਤੇ ਸੁਣ, ਫਿਰ ਚੱਲ ਜੀਂ ਜਾਣਾ ਉਹ ਤੇ ਗੱਲ ਸੁਣ। ਹੁਣ ਉੱਥੇ ਇੰਨਾ ਗੋਡੇ ਗੋਡੇ ਕੰਮ ਆ, ਕੁੜੀ ਤੂੰ ਮੈਨੂੰ ਫੜਾ ਕੇ ਤੁਰ ਪਈ ਆਂ ਨਿਆਣਿਆਂ ਵਾਂਗੂ। ਚੱਲ ਗਾਂਹ ਚੱਲੀਏ।
ਨਹੀਂ, ਤੁਸੀਂ ਕਰ ਲਓ ਨਖਰੇ, ਤੁਸੀਂ ਕਰ ਲਓ, ਤੁਸੀਂ ਆਖਿਆ ਸੀ ਨਾ ਜਾ, ਚੱਲ ਜਾ।
ਮੈਂ ਨਹੀਂ ਕਹਿੰਦਾ, ਮੈਂ ਕਦੋਂ ਕਿਹਾ?
ਆਹੋ, ਹੁਣ ਵੇਖੋ ਸਵਾਦ।
ਨਹੀਂ, ਨਹੀਂ।
ਹਾਂ।
ਚਲੋ।
ਛੇਤੀ ਨਾਲ ਕਹਿ ਦਿੰਦੇ ਹੋ, ਚੱਲ ਜਾ।
ਨਹੀਂ, ਮੈਂ ਹੁਣ ਤੂੰ ਕਿੱਥੇ ਭੇਜਣਾ।
ਨਿਆਣੇ ਪਤਾ ਕਿੰਨੇ ਸਾਂਭਣੇ ਔਖੇ ਨੇ। ਨਿਆਣਿਆਂ ਵਿੱਚ ਕਈ ਵਾਰੀ, ਇੱਕ ਵਾਰੀ ਨਹੀਂ ਵੀ ਹੁੰਦੀ।
ਨਿਆਣਿਆਂ ਵਾਸਤੇ ਤੇ ਡਏ ਆ, ਨਿਆਣਿਆਂ ਵਾਸਤੇ ਤੇ ਕਰਨ ਡਏ ਆ।
ਆਹੋ।
ਚੱਲ ਗਾਂਹ ਬਹੋ ਮੋਟਰਸਾਈਕਲ ਤੇ।
ਮੈਂ ਨਹੀਂ ਬਹਿਣਾ, ਮੈਂ
ਨਹੀਂ, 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 ਬਹਿ ਯਾਰ, ਇਸ ਤਰ੍ਹਾਂ ਨਾ ਕਰ। ਮੈਂ ਕੁੜੀ ਨੂੰ ਉੱਥੇ ਫੜ ਕੇ ਲਓ ਤੇ ਮੈਂ ਸ਼ਹਿਰੋਂ ਕੰਮ ਕਰਕੇ ਆ ਜਾਵਾਂ। ਬਹੋ। ਚੱਲ ਬਹੋ।
ਮੈਂ ਨਹੀਂ ਬਹਿਣਾ।
ਨਹੀਂ, ਮੈਂ ਹੈ ਨਹੀਂ। ਬਹਿ ਜਾ ਮੋਟਰਸਾਈਕਲ ਤੇ। ਤੁਰੀ ਜਾਏਂਗੀ, ਕਿੱਥੇ ਖਪੇਂਗੀ, ਅੱਧ ਰਾਹ ਚ ਆ ਗਈ ਆ ਬਿਨਾਂ ਮਤਲਬ। ਚੱਲ।
ਇਹ ਮੰਨਣਾ ਹੀ ਪੈਣਾ, ਹੁਣ ਕੀ ਕਰਾਂ ਮੈਂ ਇਹਦਾ।
ਆ ਕੁੜੀ ਤੇ ਫੜ ਲਾ।
ਹਾਂਜੀ, ਆ ਗਏ ਜੀ ਮੰਮਾ?
ਤੇ ਹੋਰ ਕੀ ਕਰਨਾ ਸੀ? ਆਂਦੇ ਅਸੀਂ ਤਰਲੇ ਹੀ ਮਾਰੀ ਜਾਂਦੇ ਸੀ, ਅਸੀਂ ਮੈਂ ਸ਼ਹਿਰ ਜਾਣਾ ਵਾ, ਸ਼ਹਿਰ ਜਾਣਾ ਵਾ, ਕੁੜੀ ਫੜ, ਤੇ ਫਿਰ ਕੀ ਕਰਦੀ, ਆਉਣਾ ਪੈਣਾ ਸੀ।
ਆਹੋ, ਮੈਨੂੰ ਸਵੇਰੇ ਕਹਿੰਦੇ ਮੈਂ ਤੂੰ ਲੜਾਈ ਕਰਵਾਈ ਆ, ਮੇਰੇ ਨਾਲ ਵੀ ਲੜ ਪਏ ਆ।
ਅੱਛਾ।
ਆਹੋ, ਆਂਦੇ ਤੂੰ ਲੜਾਈ ਕਰਵਾਈ। ਚਲੋ ਆਓ ਆਪਾਂ ਚਾਹ ਚੂ ਬਣਾਈਏ, ਰਹਿਣ ਦੋ ਇਹਨਾਂ ਨੂੰ ਬੈਠੇ। ਇੱਕ ਤੇ ਗੱਲ ਆ, ਚੰਗਾ ਸੂਤਰ ਕੀਤਾ ਤੁਸੀਂ ਹੁਣ ਡੈਡੀ ਨੂੰ।
ਬੰਦੇ ਇਸ ਤਰ੍ਹਾਂ ਹੀ ਸੂਤਰ ਰਹਿੰਦੇ ਨੇ। ਆਹੋ।
ਠੀਕ ਆ, ਆ ਜਾਓ ਮੈਂ ਬਾਹਰੇ ਬੈਨੇ।